ਹਾਂਜੀ, ਜਿਹੜਾ 238 ਕਮਾਦ ਸੀ, ਉਹਦੇ ਵਿੱਚ ਰੱਤੇ ਰੋਗ ਦੀ ਬਹੁਤ ਜ਼ਿਆਦਾ ਮਾਰ ਪਈ ਹੈ ਕਿਸਾਨਾਂ ਨੂੰ।
ਰੱਤੇ ਰੋਗ ਦੀ, ਇਹਨੂੰ ਲਾਲ ਰੱਤਾ ਰੋਗ, ਠੀਕ ਹੈ।
ਇਹ ਇੱਕ ਇਹੋ ਜਿਹੀ ਇੱਕ ਫੰਗਸ ਆ ਵੀ ਇਹ 2 ਸਾਲ ਤੱਕ ਆਪਣੇ ਖੇਤਾਂ ਵਿੱਚ ਜੀਂਦੀ ਰਹਿੰਦੀ ਆ। ਜੇ ਗੰਨਾ ਛੱਡ ਵੀ ਦਿੰਦੇ ਤਾਂ ਵੀ 2 ਸਾਲ ਤੱਕ ਜੀਂਦੀ ਰਹਿੰਦੀ ਆ।
2 ਸਾਲ ਤੱਕ, ਉਸ ਤੋਂ ਬਾਅਦ ਵੀ ਪਈ ਰਹਿੰਦੀ ਹੈ।
ਦੂਜੀਆਂ ਫਸਲਾਂ ਤੇ ਵੀ ਜੀਂਦੀ ਰਹਿੰਦੀ ਆ 2 ਸਾਲ ਤੱਕ। ਜਿਹੜੀ ਪੈਲੀ 'ਚ ਰੱਤਾ ਰੋਗ ਆ ਗਿਆ, ਉਹਦੇ ਵਿੱਚ 2 ਸਾਲ ਤੱਕ ਗੰਨਾ ਨਾ ਬੀਜੋ।
ਠੀਕ ਹੈ।
ਜੇ ਬਹੁਤੀ ਮਜਬੂਰੀ ਹੈ ਤੁਹਾਡੀ ਤੇ ਫਿਰ ਇਹ ਚੀਜ਼ਾਂ ਅਪਲਾਈ ਕਰੋ।
ਠੀਕ ਹੈ ਜੀ।
ਇਹ ਚੀਜ਼ਾਂ ਅਪਲਾਈ ਕਰਕੇ ਮੈਂ ਅੱਜ ਵੀ ਇਹ 238 ਵਧੀਆ ਚਲਾ ਰਿਹਾ, ਚੱਲ ਰਿਹਾ।
ਠੀਕ ਹੈ।
ਤੇ ਦੂਜੀ ਗੱਲ, ਸੀਡ ਦਾ ਟ੍ਰੀਟਮੈਂਟ ਬਹੁਤ ਜ਼ਰੂਰੀ ਆ।
ਠੀਕ ਹੈ।
ਜਿੱਦਾਂ ਡਾਕਟਰ ਸਾਹਿਬ ਨੇ ਦੱਸਿਆ ਕਿ ਸੀਡ ਦਾ ਟ੍ਰੀਟਮੈਂਟ ਜ਼ਰੂਰੀ ਆ। ਬਿਲਕੁਲ। ਤੀਜੀ ਗੱਲ ਮੈਂ ਐਡ ਆਨ ਕਰਾਂਗਾ ਕਿ ਬੀਜ ਦਾ ਅਪਰ ਪੋਰਸ਼ਨ, 1/3 ਉੱਪਰ ਵਾਲਾ ਪੋਰਸ਼ਨ, ਆਗ ਵਾਲਾ ਹਿੱਸਾ ਬੀਜੋ, ਥੱਲੇ ਵਾਲਾ ਮਿਲ ਸਪਲਾਈ ਕਰ ਦਿਓ। ਉੱਪਰ ਵਾਲੇ ਹਿੱਸੇ ਦੇ ਵਿੱਚ ਸ਼ੁਕਰੋਜ਼ ਘੱਟ ਹੁੰਦਾ, ਗਲੂਕੋਜ਼ ਜ਼ਿਆਦਾ ਹੁੰਦਾ, ਉੱਥੇ ਬਿਮਾਰੀਆਂ ਘੱਟ ਆਉਂਦੀਆਂ ਨੇ।
ਠੀਕ ਹੈ।
ਜਿੱਥੇ ਥੱਲੇ ਸ਼ੁਕਰੋਜ਼ ਜ਼ਿਆਦਾ ਹੋਏਗਾ, ਉੱਥੇ ਬਿਮਾਰੀਆਂ ਜ਼ਿਆਦਾ ਆਉਣਗੀਆਂ। ਇਸ ਕਰਕੇ ਉੱਪਰ ਵਾਲਾ ਹਿੱਸਾ ਬੀਜੋ।
ਠੀਕ ਹੈ। ਉਹ ਆਪਾਂ ਖੜੇ ਹਾਂ ਬਾਈ ਜੀ IPL ਦੀ ਜਿਹੜੀ ਸਟਾਲ ਲੱਗੀ ਵੀ ਆ ਯੂਨੀਵਰਸਿਟੀ ਦੇ ਵਿੱਚ, ਤੇ ਇੱਥੇ ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਜਿਵੇਂ ਯੂਨੀਵਰਸਿਟੀ ਵੱਲੋਂ ਲਿਖਿਆ ਹੋਇਆ, ਕਹਿੰਦੇ ਗੰਨੇ ਵਿੱਚ ਚਿੱਟੇ ਸੁੰਡ, ਵਾਈਟ ਗਰੱਬ ਜਿਹਨੂੰ ਕਹਿੰਦੇ, ਦੀ ਰੋਕਥਾਮ ਲਈ ਇਹਨਾਂ ਵੱਲੋਂ ਕੁਝ ਪ੍ਰੋਡਕਟ ਆਉਂਦੇ ਨੇਗੇ। ਤੇ ਇਹ ਆਪਣੇ ਨਾਲ ਬਾਈ ਕੰਪਨੀ ਤੋਂ ਨੇ ਜੀ, IPL ਤੋਂ, ਜਿਹੜੇ ਗੰਨੇ ਦੇ ਸਪੈਸ਼ਲਿਸਟ ਨੇ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਠੀਕ ਹੋ? ਚੜ੍ਹਦੀ ਕਲਾ ਜੀ?
ਸਭ ਵਧੀਆ ਜੀ।
ਤੇ ਬਾਈ ਇੱਕ ਮੈਂ ਗੱਲ ਕਰਨੀ ਸੀ, ਆਪਣੇ ਨਾਲ ਬਾਈ ਆਇਆ ਹੈਗਾ ਯੂਪੀ ਤੋਂ, ਹਨਾ? ਤੇ ਆਪਣਾ ਕੀ ਨਾਮ ਆ ਭਰਾ?
ਵੀਰ, ਮੇਰਾ ਨਾਮ ਮਨਵੀਰ ਸਿੰਘ ਹੈ।
ਮਨਵੀਰ ਸਿੰਘ। ਤੇ ਬਾਈ ਮੈਂ ਤੁਹਾਨੂੰ ਐਂ ਪੁੱਛਣਾ ਚਾਹਣਾ ਤੇ ਵੀ ਜਿਵੇਂ ਤੁਹਾਡੇ ਯੂਪੀ ਦੇ ਵਿੱਚ ਕਹਿੰਦੇ ਗੰਨੇ ਦੀ ਬਹੁਤ ਦਿੱਕਤ ਆਉਂਦੀ ਆ, ਹਨਾ, ਵੀ 38 ਗੰਨਾ ਵਗੈਰਾ ਜਾਂ ਹੋਰ ਨਹੀਂ ਉਹ ਹੁੰਦਾ, ਹਨਾ, ਤਾਂ ਉਹਦੇ ਲਈ ਵੀ ਤੁਸੀਂ ਕੀ ਪ੍ਰੋਡਕਟ ਵਰਤਦੇ ਹੋ? ਪਹਿਲਾਂ ਆਪਾਂ ਬਾਈ ਨਾਲ ਗੱਲਬਾਤ ਕਰਦੇ ਹਾਂ। ਬਾਈ, ਤੁਹਾਡੀ ਕੰਪਨੀ ਵੱਲੋਂ ਗੰਨੇ ਲਈ ਕੀ ਕੀ ਪ੍ਰੋਡਕਟ ਨੇ, ਜਿਵੇਂ ਸੁੰਡ ਵਗੈਰਾ ਪੈਂਦਾ, ਕੁਝ ਹੋਰ ਆ, ਹਨਾ?
ਦੇਖੋ ਜੀ, ਜਿਹੜੀ ਗੰਨੇ ਦੀ ਫਸਲ ਦੀ ਆਪਾਂ ਗੱਲ ਕਰੀਏ, ਪਿਛਲੇ 3-4 ਸਾਲਾਂ ਤੋਂ ਇਹ ਬਹੁਤ ਨਰਮ ਚੱਲ ਰਹੀ ਹੈ।
ਠੀਕ ਹੈ।
ਕਾਰਨ ਕੀ ਹੈ? ਉਹ 'ਚ ਦੋ ਸਮੱਸਿਆਵਾਂ ਆ ਰਹੀਆਂ। ਸਭ ਤੋਂ ਪਹਿਲੀ ਹੈ ਲਾਲ ਰੱਤਾ ਰੋਗ, ਜਿਹਨੂੰ ਆਪਾਂ ਰੈੱਡ ਰੋਟ ਕਹਿੰਦੇ ਆ।
ਠੀਕ ਹੈ।
ਉਹਦੇ ਵਿੱਚ ਗੰਨਾ ਕੀ ਹੁੰਦਾ ਕਿ ਵਿਚਾਲੇ ਆਪਾਂ ਜਦੋਂ ਪਾੜ ਕੇ ਦੇਖਦੇ ਹਾਂ, ਵਿੱਚੋਂ ਲਾਲ ਨਿਕਲਦਾ ਹੈ, ਖਰਾਬ ਹੋ ਜਾਂਦਾ ਹੈ, ਖਰਾਬ ਵਰਗੀ ਬੋ ਹੁੰਦੀ ਹੈ।
ਬਿਲਕੁਲ।
ਉਹ ਕੋਲੈਟੋਟ੍ਰਾਈਕਮ ਨਾਮ ਦੀ ਇੱਕ ਉੱਲੀ ਹੁੰਦੀ ਹੈ, ਜਿਹਦੇ ਕਰਕੇ ਉਹ ਫੈਲਦਾ ਹੈ।
ਠੀਕ ਹੈ।
ਹੁੰਦਾ ਕੀ ਹੈ ਕਿ ਕਿਸਾਨ ਵੀਰ ਬਹੁਤ ਸਾਰੀ ਦਵਾਈਆਂ ਉਹਦੇ ਵਿੱਚ ਪਾ ਰਹੇ ਹੈ।
ਬਿਲਕੁਲ।
ਕਈ ਬਿਜਾਈ ਵੇਲੇ ਫੰਗੀਸਾਈਡ ਪਾਈ ਜਾਂਦੇ ਆ, ਜਾਂ ਫਿਰ ਸਪਰੇਅ ਕਰਦੇ, ਇੱਕ ਇੱਕ 2-2 ਹਜ਼ਾਰ ਰੁਪਏ ਦੀ ਸਪਰੇਅ ਹੋਈ ਜਾਂਦੀ ਹੈ।
ਠੀਕ ਹੈ।
ਤੇ ਚਾਰ ਚਾਰ ਸਪਰੇਅ ਕਰਨ ਦੇ ਬਾਵਜੂਦ ਉਹਦਾ ਇਲਾਜ ਨਹੀਂ ਹੁੰਦਾ ਗਾ।
ਬਿਲਕੁਲ।
ਮੈਂ ਹਮੇਸ਼ਾ ਕਿਸਾਨਾਂ ਨੂੰ ਦੱਸਦਾ ਹਾਂ ਕਿ ਜਦੋਂ ਵੀ ਤੁਸੀਂ ਕੋਈ ਬਿਮਾਰੀ ਦਾ ਇਲਾਜ ਕਰਨਾ ਹੈ, ਹਾਂਜੀ, ਤਾਂ ਸਭ ਤੋਂ ਪਹਿਲਾਂ ਤੁਹਾਨੂੰ ਉਹਦਾ ਲਾਈਫ ਸਾਈਕਲ ਪਤਾ ਹੋਣਾ ਚਾਹੀਦਾ, ਉਹ ਕਿਵੇਂ ਫੈਲਦੀ ਹੈ।
ਠੀਕ ਹੈ।
ਜਿਹੜੀ ਲਾਲ ਰੱਤਾ ਰੋਗ ਹੈ, ਇਹ ਦੋ ਤਰੀਕਿਆਂ ਨਾਲ ਫੈਲਦਾ ਹੈ।
ਠੀਕ ਹੈ।
ਪਹਿਲਾ ਬੀਜ ਰਾਹੀਂ, ਹਾਂ, ਦੂਜਾ ਜ਼ਮੀਨ ਰਾਹੀਂ।
ਠੀਕ ਹੈ।
ਬੀਜ ਤੋਂ ਬਚਾਉਣ ਦੇ ਲਈ ਆਪਾਂ ਨੂੰ ਕੀ ਕਰਨਾ ਪਊਗਾ ਕਿ ਬੀਜ ਸਾਫ਼ ਲੈਣਾ ਹੈ।
ਠੀਕ ਹੈ।
ਉਸ ਖੇਤ ਤੋਂ ਬੀਜ ਕਦੇ ਵੀ ਨਹੀਂ ਲੈਣਾ ਜਿਹਦੇ 'ਚ ਪਹਿਲਾਂ ਬਿਮਾਰੀ ਪਈ ਹੋਵੇ।
ਠੀਕ ਹੈ।
ਫਿਰ ਉਹਦਾ ਥੋੜਾ ਟ੍ਰੀਟਮੈਂਟ ਕਰ ਸਕਦੇ ਹੋ ਤੁਸੀਂ, ਉਹਨੂੰ ਦਵਾਈ 'ਚ ਡੁਬੋ ਕੇ ਕਰ ਸਕਦੇ ਹੋ।
ਜਿਹਨੂੰ ਸੀਡ ਟ੍ਰੀਟਮੈਂਟ ਕਹਿੰਦੇ ਹੈਗੇ।
ਐਮਿਸਟਾਰ ਟੌਪ ਨਾਮ ਦੀ ਦਵਾਈ ਹੈ, 250 ml ਦਵਾਈ 250 ਲੀਟਰ ਪਾਣੀ ਦੇ ਵਿੱਚ ਮਿਕਸ ਕਰਕੇ ਬੀਜ ਡੁਬੋ ਕੇ ਕੱਢਣਾ ਹੈ, ਉਹਦੇ ਨਾਲ ਬੀਜ ਸਾਫ਼ ਹੋ ਜਾਊਗਾ।
ਠੀਕ ਹੈ ਜੀ। ਠੀਕ ਹੈ।
ਤੀਜੇ ਨੰਬਰ ਤੇ ਗੱਲ ਆਉਂਦੀ ਹੈ ਖੇਤ ਦੇ ਵਿੱਚ ਜਿਹੜੇ ਬਿਮਾਰੀ ਵਾਲੇ ਕਣ ਫੈਲੇ ਹੋਏ ਆ। ਜਿਵੇਂ ਕਿ ਵੀਰ ਜੀ ਜਾਣਦੇ ਹੋਣਗੇ, ਪੁਰਾਣੇ ਸਮੇਂ ਜਿਹੜੀ ਲਗਾਤਾਰ ਖੇਤੀ ਹੋਈ ਹੈ ਜਿੱਥੇ ਗੰਨੇ ਦੀ, ਹਾਂ, ਉੱਥੇ ਬਹੁਤ ਸਾਰੇ ਲਾਲ ਰੱਤਾ ਰੋਗ ਦੇ ਕਣ ਹੈਗੇ ਆ ਤੇ ਬਿਮਾਰੀ ਅੱਗੇ ਫੈਲਦੀ ਹੈ।
ਠੀਕ ਹੈ।
ਉਹਦੇ ਬਚਾਅ ਲਈ ਤੁਸੀਂ ਇਹ ਦਵਾਈ ਦੇਖ ਰਹੇ ਹੋ, ਸੰਜੀਵਨੀ ਹੈ।
ਸੰਜੀਵਨੀ, ਠੀਕ ਹੈ ਜੀ।
ਜਿਹੜੀ ਇਹ ਦਵਾਈ ਹੈ, ਇਹ ਕੋਲੈਟੋਟ੍ਰਾਈਕਮ ਨਾਮ ਦੀ ਨੁਕਸਾਨ ਕਰਨ ਵਾਲੀ ਉੱਲੀ ਹੈ, ਉਹਨੂੰ ਖਾਂਦੀ ਹੈ ਇਹ।
ਠੀਕ ਹੈ।
ਜਿਵੇਂ ਆਪਾਂ ਅਮਰਬੇਲ ਕਿਸੇ ਦਰਖਤ ਤੇ ਸਿੱਟ ਦਿੰਦੇ ਆ, ਉਹ ਹੌਲੀ ਹੌਲੀ ਦਰਖਤ ਨੂੰ ਸੁਕਾ ਦਿੰਦੀ ਹੈ।
ਬਿਲਕੁਲ।
ਉਵੇਂ ਇਹ ਦਵਾਈ ਨੁਕਸਾਨ ਕਰਨ ਵਾਲੀ ਉੱਲੀਆਂ ਨੂੰ ਖਤਮ ਕਰ ਦਿੰਦੀ ਹੈ।
ਠੀਕ ਹੈ ਜੀ।
ਤੁਸੀਂ ਬੀਜ ਸਾਫ਼ ਲਿਆ, ਬੀਜ ਦਾ ਉਪਚਾਰ ਕਰਤਾ।
ਠੀਕ ਹੈ।
ਤੀਜੇ ਨੰਬਰ ਤੇ ਤੁਹਾਡੀ ਜਿਹੜੀ ਜ਼ਮੀਨ ਹੈ, ਉਹਦਾ ਉਪਚਾਰ ਹੋ ਗਿਆ।
ਹਾਂ।
ਇਹਨਾਂ ਤਿੰਨਾਂ ਦੇ ਵਿੱਚੋਂ ਜੇ ਇੱਕ ਵੀ ਚੀਜ਼ ਟੁੱਟਦੀ ਹੈ, ਇੱਕ ਵੀ ਕੜੀ ਟੁੱਟਦੀ ਹੈ, ਤਾਂ ਬਿਮਾਰੀ ਅੱਗੇ ਕੰਟਰੋਲ ਨਹੀਂ ਹੁੰਦੀ।
ਠੀਕ ਹੈ।
ਤਾਂ ਮੇਰੀ ਕਿਸਾਨ ਵੀਰਾਂ ਨੂੰ ਇਹ ਹਦਾਇਤ ਹੈ ਕਿ ਤੁਸੀਂ ਪੂਰਾ ਸਾਈਕਲ ਕੰਟਰੋਲ ਕਰੋ, ਤਾਂ ਇਹ ਜਿਹੜੀ ਬਿਮਾਰੀ ਹੈ ਕੰਟਰੋਲ ਦੇ ਵਿੱਚ ਆਊਗੀ ਤੇ ਗੰਨੇ ਦੀ ਫਸਲ ਚੰਗੀ ਹੋਊਗੀ।
ਬਿਲਕੁਲ ਜੀ।
ਦੂਜੇ ਨੰਬਰ ਦੇ ਉੱਤੇ ਤੁਸੀਂ ਆਹ ਸੁੰਡ ਦੇਖ ਰਹੇ ਹੋ ਜੀ।
ਹਾਂਜੀ।
ਇਹਨੂੰ ਕਹਿੰਦੇ ਵਾਈਟ ਗਰੱਬ।
ਠੀਕ ਹੈ ਜੀ।
ਇੱਕ ਆਹ ਸਿਉਂਕ ਤੁਸੀਂ ਦੇਖ ਰਹੇ ਹੋ।
ਠੀਕ ਹੈ ਜੀ।
ਗੰਨੇ ਦੀ ਫਸਲ ਨੂੰ ਇਹ ਦੋ ਚੀਜ਼ਾਂ ਹੀ ਬਹੁਤ ਨੁਕਸਾਨ ਕਰਦੀਆਂ ਨੇ।
ਬਿਲਕੁਲ।
ਇਹ ਕੀ ਕਰਦਾ ਹੈ? ਥੱਲੋਂ ਜੜ੍ਹਾਂ ਕੱਢਦਾ ਹੈ। ਹਾਂ। ਸਿਉਂਕ ਜਦੋਂ ਗੰਨੇ ਦੀ ਬਿਜਾਈ ਹੁੰਦੀ ਹੈ, ਉਸ ਟਾਈਮ ਤੇ ਗੁੱਲੀਆਂ ਨੂੰ ਖਾ ਜਾਂਦੀ ਹੈ ਇਹ।
ਠੀਕ ਹੈ।
ਤਾਂ ਜਰਮੀਨੇਸ਼ਨ ਹੀ ਨਹੀਂ ਹੁੰਦੀ।
ਬਿਲਕੁਲ।
ਇਹਦੇ ਕੰਟਰੋਲ ਲਈ ਕੁਦਰਤ ਨੇ ਇੱਕ ਉੱਲੀ ਜ਼ਮੀਨ ਦੇ ਵਿੱਚ ਪਾਈ ਹੋਈ ਹੈ, ਮੈਟਾਰਾਈਜ਼ਮ ਐਂਡ ਸੋਫਲਾਈ ਕਹਿੰਦੇ ਆ ਉਹਨੂੰ।
ਠੀਕ ਹੈ ਜੀ।
ਇਹ ਉੱਲੀ ਇਹਨਾਂ ਦੋਵੇਂ ਕੀੜਿਆਂ ਦੇ ਲਾਈਫ ਸਾਈਕਲ ਨੂੰ ਖਤਮ ਕਰ ਦਿੰਦੀ ਹੈ।
ਠੀਕ ਹੈ।
ਸਿਉਂਕ ਦੇ ਵਿੱਚ ਮੈਂ ਜਾਣਦਾ ਬਹੁਤ ਸਾਰੇ ਕਿਸਾਨ ਵੀਰ ਅਜਿਹੇ ਨੇ ਜਿਹੜੇ ਪਿਛਲੇ 20-20 ਸਾਲਾਂ ਤੋਂ ਕਲੋਰੋ ਜਾਂ ਫਿਰ ਹੋਰ ਦਵਾਈਆਂ ਪਾਈ ਜਾਂਦੇ ਆ।
ਬਿਲਕੁਲ।
ਪਰ ਸਿਉਂਕ ਕੰਟਰੋਲ ਨਹੀਂ ਹੋਈ।
ਬਿਲਕੁਲ।
ਕਾਰਨ ਉਹਦੇ ਪਿੱਛੇ ਕੀ ਹੁੰਦਾ ਹੈ ਕਿ ਜ਼ਮੀਨ ਦੇ ਵਿੱਚ ਤਕਰੀਬਨ 15 ਤੋਂ 20 ਫੁੱਟ ਡੂੰਘੀ ਸਿਉਂਕ ਦੀ ਮਾਦਾ ਬੈਠੀ ਹੁੰਦੀ ਹੈ।
ਠੀਕ ਹੈ।
ਉਹ ਅੰਡੇ ਦਿੰਦੀ ਹੈ।
ਠੀਕ ਹੈ।
ਜਦੋਂ ਆਪਾਂ ਉੱਪਰ ਦਵਾਈ ਪਾਉਂਦੇ ਹਾਂ, ਉੱਪਰ ਵਾਲੇ ਕਾਮੇ ਮਰ ਜਾਂਦੇ, ਪਰ ਮਾਦਾ ਅੰਡੇ
ਜਿੱਥੇ ਥੱਲੇ ਆਪਾਂ ਕਹਿੰਦੇ ਆ ਵੀ ਉਹਨਾਂ ਦੀਆਂ ਕਲੋਨੀਆਂ ਹੁੰਦੀਆਂ ਨੇ, ਵੀ ਘਰ ਹੁੰਦੇ ਨੇ ਉਹਨਾਂ ਦੇ, ਹਨਾ?
ਭੌਣ ਕਹਿੰਦੇ ਆਪਾਂ ਦੇਸੀ।
ਹਾਂ, ਭੌਣ ਕਹਿੰਦੇ ਆ, ਹਾਂ।
ਭੌਣ ਦੇ ਵਿੱਚ ਉਹਨਾਂ ਦੀ ਮਾਦਾ ਹੁੰਦੀ ਹੈ, ਜਦ ਤੱਕ ਉਹ ਨਹੀਂ ਕੰਟਰੋਲ ਹੋਊਗੀ, ਤਾਂ ਤੁਸੀਂ ਭੁੱਲ ਜਾਓ ਕਿ ਤੁਹਾਡੇ ਖੇਤਾਂ ਦੇ ਵਿੱਚੋਂ ਸਿਉਂਕ ਖਤਮ ਹੋ ਸਕਦੀ ਹੈ।
ਬਿਲਕੁਲ। ਬਿਲਕੁਲ।
ਜਿਹੜੀ ਇਹ ਕਾਲੀ ਚੱਕਰਾ ਨਾਮ ਦੀ ਦਵਾਈ ਹੈ, ਇਹ 3 ਕਿਲੋ ਜੇਕਰ ਤੁਸੀਂ ਖੇਤ ਦੀ ਪਾਓਗੇ।
ਹਾਂਜੀ। ਠੀਕ ਹੈ, ਛਿੱਟਾ ਦੇਣਾ ਕਿਹਦਾ?
ਹਾਂਜੀ, ਇਹਦਾ ਛਿੱਟਾ ਦੇਣਾ, ਉੱਪਰੋਂ ਪਾਣੀ ਲਗਾਉਣਾ ਜ਼ਰੂਰੀ ਹੈ।
ਠੀਕ ਹੈ ਜੀ।
ਜਦੋਂ ਤੁਸੀਂ 3 ਕਿਲੋ ਇਹ ਪਾਓਗੇ, ਉਹ ਭੌਣ ਦਾ ਭੌਣ ਖਤਮ ਕਰ ਦੂਗੀ।
ਠੀਕ ਹੈ।
ਤਾਂ ਤੁਹਾਡੇ ਖੇਤਾਂ ਵਿੱਚੋਂ ਸਿਉਂਕ ਲੰਬੇ ਸਮੇਂ ਲਈ ਉਹ ਖਤਮ ਹੋ ਜਾਊਗੀ।
3 ਕਿਲੋ 1 ਏਕੜ ਦੀ।
3 ਕਿਲੋ ਕਿੱਲੇ ਦੀ ਇਹ ਪਾਉਣੀ ਹੈ ਕਾਲੀ ਚੱਕਰਾ।
ਠੀਕ ਹੈ।
5 ਕਿਲੋ ਸੰਜੀਵਨੀ।
5 ਕਿਲੋ ਸੰਜੀਵਨੀ। ਠੀਕ ਹੈ, ਦੋਨੋਂ ਮਿਕਸ ਕਰਕੇ ਇੱਕੋ ਟਾਈਮ ਪਾ ਸਕਦੇ ਆ।
ਬਿਲਕੁਲ ਜੀ। ਖਾਸ ਖਿਆਲ ਰੱਖਣਾ ਹੈ, ਜਿੱਥੇ ਇਹ ਦਵਾਈ ਪਾਉਣੀ ਹੈ, ਤੁਸੀਂ ਕੋਈ ਉੱਲੀ ਨਾਸ਼ਕ ਦੀ ਵਰਤੋਂ ਨਹੀਂ ਕਰਨੀ।
ਹਾਂ। ਠੀਕ ਹੈ।
ਜ਼ਮੀਨ ਦੇ ਵਿੱਚ ਜਾਂ ਤਾਂ ਪਹਿਲਾਂ ਹੀ ਗਿੱਲ ਹੋਵੇ, ਜਾਂ ਉੱਪਰੋਂ ਪਾਣੀ ਲੱਗ ਜਾਏ।
ਉੱਪਰੋਂ ਪਾਣੀ ਲੱਗ ਜਾਏ, ਬਿਲਕੁਲ ਜੀ। ਸੋ ਧੰਨਵਾਦ ਜੀ ਤੁਹਾਡਾ। ਤੇ ਮੈਂ ਬਾਈ ਨਾਲ ਗੱਲ ਕਰਦਾ, ਯੂਪੀ ਵਾਲੇ ਵੀਰ ਨਾਲ। ਬਾਈ, ਜਿਵੇਂ ਆਪਾਂ ਨੂੰ ਪਤਾ ਵੀ ਯੂਪੀ ਦੇ ਵਿੱਚ ਜਿਹੜੀ ਸਾਈਡ ਤੇ ਤੁਸੀਂ ਰਹਿੰਦੇ ਹੋ, ਪੂਰਨਪੁਰ ਵਾਲੀ ਸਾਈਡ, ਗੰਨਾ ਵੱਡੇ ਪੱਧਰ ਤੇ ਲੱਗਦਾ ਹਨਾ। ਤੇ ਜਿਵੇਂ ਬਾਈ ਜੀ ਨੇ ਕਿਹਾ ਵੀ ਜਿੱਥੇ ਗੰਨਾ ਪਹਿਲਾਂ ਤੋਂ ਲੱਗਦਾ ਆਉਂਦਾ, ਵੀ ਉੱਥੇ ਜਿਹੜੀ ਉਹ ਲਾਲ ਰੱਤੇ ਰੋਗ ਦੇ ਜਿਹੜੇ ਮੰਨ ਲਓ ਵੀ ਕਣ ਹੁੰਦੇ ਆ ਹਨਾ, ਵਾਇਰਸ ਆਪਾਂ ਕਹਿੰਦੇ ਉੱਲੀ ਦੇ, ਵੀ ਉਹ ਪਹਿਲਾਂ ਹੀ ਪਏ ਹੁੰਦੇ ਹੈਗੇ। ਤੇ ਤੁਹਾਡੇ ਤਾਂ ਬਾਈ ਫਿਰ ਗੰਨਾ ਬਾਹਲੇ ਸਮੇਂ ਤੋਂ ਲੱਗਦਾ ਆਉਂਦਾ, ਤੁਹਾਡੇ ਕੋਈ ਇਹੋ ਜਿਹੀਆਂ ਪ੍ਰੋਬਲਮ ਆਈਆਂ ਗੰਨੇ ਨੂੰ?
ਹਾਂਜੀ, ਜਿਹੜਾ 238 ਕਮਾਦ ਸੀ, ਉਹਦੇ ਵਿੱਚ ਰੱਤੇ ਰੋਗ ਦੀ ਬਹੁਤ ਜ਼ਿਆਦਾ ਮਾਰ ਪਈ ਹੈ ਕਿਸਾਨਾਂ ਨੂੰ।
ਰੱਤੇ ਰੋਗ ਦੀ, ਇਹਨੂੰ ਲਾਲ ਰੱਤਾ ਰੋਗ, ਠੀਕ ਹੈ।
ਇਹ ਇੱਕ ਇਹੋ ਜਿਹੀ ਇੱਕ ਫੰਗਸ ਆ ਕਿ ਇਹ 2 ਸਾਲ ਤੱਕ ਆਪਣੇ ਖੇਤਾਂ ਵਿੱਚ ਜੀਂਦੀ ਰਹਿੰਦੀ ਆ। ਜੇ ਗੰਨਾ ਛੱਡ ਵੀ ਦਿੰਦੇ ਤਾਂ ਵੀ 2 ਸਾਲ ਤੱਕ ਜੀਂਦੀ ਰਹਿੰਦੀ ਆ।
2 ਸਾਲ ਤੱਕ, ਉਸ ਤੋਂ ਬਾਅਦ ਵੀ ਪਈ ਰਹਿੰਦੀ ਹੈ।
ਦੂਜੀਆਂ ਫਸਲਾਂ ਤੇ ਵੀ ਜੀਂਦੀ ਰਹਿੰਦੀ ਆ 2 ਸਾਲ ਤੱਕ। ਕਿ ਜਿਹੜੀ ਪੈਲੀ 'ਚ ਰੱਤਾ ਰੋਗ ਆ ਗਿਆ, ਉਹਦੇ ਵਿੱਚ 2 ਸਾਲ ਤੱਕ ਗੰਨਾ ਨਾ ਬੀਜੋ।
ਠੀਕ ਹੈ।
ਜੇ ਬਹੁਤੀ ਮਜਬੂਰੀ ਹੈ ਤੁਹਾਡੀ ਤੇ ਫਿਰ ਇਹ ਚੀਜ਼ਾਂ ਅਪਲਾਈ ਕਰੋ।
ਠੀਕ ਹੈ ਜੀ।
ਇਹ ਚੀਜ਼ਾਂ ਅਪਲਾਈ ਕਰਕੇ ਮੈਂ ਅੱਜ ਵੀ ਇਹ 238 ਵਧੀਆ ਚਲਾ ਰਿਹਾ, ਚੱਲ ਰਿਹਾ।
ਠੀਕ ਹੈ।
ਤੇ ਦੂਜੀ ਗੱਲ, ਸੀਡ ਦਾ ਟ੍ਰੀਟਮੈਂਟ ਬਹੁਤ ਜ਼ਰੂਰੀ ਆ।
ਠੀਕ ਹੈ।
ਜਿੱਦਾਂ ਡਾਕਟਰ ਸਾਹਿਬ ਨੇ ਦੱਸਿਆ ਕਿ ਸੀਡ ਦਾ ਟ੍ਰੀਟਮੈਂਟ ਜ਼ਰੂਰੀ ਆ।
ਬਿਲਕੁਲ।
ਤੀਜੀ ਗੱਲ ਮੈਂ ਐਡ ਆਨ ਕਰਾਂਗਾ ਕਿ ਬੀਜ ਦਾ ਅਪਰ ਪੋਰਸ਼ਨ, 1/3 ਉੱਪਰ ਵਾਲਾ ਪੋਰਸ਼ਨ, ਆਗ ਵਾਲਾ ਹਿੱਸਾ ਬੀਜੋ, ਥੱਲੇ ਵਾਲਾ ਮਿਲ ਸਪਲਾਈ ਕਰ ਦਿਓ। ਉੱਪਰ ਵਾਲੇ ਹਿੱਸੇ ਦੇ ਵਿੱਚ ਸ਼ੁਕਰੋਜ਼ ਘੱਟ ਹੁੰਦਾ, ਗਲੂਕੋਜ਼ ਜ਼ਿਆਦਾ ਹੁੰਦਾ, ਉੱਥੇ ਬਿਮਾਰੀਆਂ ਘੱਟ ਆਉਂਦੀਆਂ ਨੇ।
ਠੀਕ ਹੈ।
ਜਿੱਥੇ ਥੱਲੇ ਸ਼ੁਕਰੋਜ਼ ਜ਼ਿਆਦਾ ਹੋਏਗਾ, ਉੱਥੇ ਬਿਮਾਰੀਆਂ ਜ਼ਿਆਦਾ ਆਉਣਗੀਆਂ। ਇਸ ਕਰਕੇ ਉੱਪਰ ਵਾਲਾ ਹਿੱਸਾ ਬੀਜੋ।
ਠੀਕ ਹੈ।
ਤੇ ਬਾਕੀ ਸੀਡ ਟ੍ਰੀਟਮੈਂਟ ਤੋਂ ਬਿਨਾਂ ਗੰਨਾ ਨਾ ਬੀਜੋ।
ਠੀਕ ਹੈ, ਬਿਲਕੁਲ। ਤੇ ਤੁਸੀਂ ਗੱਲ ਕਰੀਏ ਬਾਈ, ਤੁਸੀਂ ਕਾਲੀ ਚੱਕਰਾ ਵਰਤਦੇ ਹੋ ਤਾਂ ਕਿੰਨੀ ਵਰਤਦੇ ਹੋ, ਵੀ ਤੁਹਾਡੇ ਕੋਲ ਇਹ ਫੁੱਲ ਜਾਣਕਾਰੀ ਹੈਗੀ ਹੈਗੀ ਉੱਥੇ? ਜਿਵੇਂ ਬਾਈ ਨੇ ਕਿਹਾ ਵੀ ਆਪਾਂ ਇਹ 3 ਕਿਲੋ ਵਰਤਣੀ ਹੈ ਤੇ 5 ਕਿਲੋ ਸੰਜੀਵਨੀ ਵਰਤ
ਸੰਜੀਵਨੀ ਤੇ ਕਾਲੀ ਚੱਕਰ ਅਸੀਂ ਬਿਜਾਈ ਦੇ ਟਾਈਮ ਤੇ, ਮਤਲਬ ਖੇਤ ਦੀ ਰੌਣੀ ਕਰਨ ਦੇ ਟਾਈਮ ਤੇ ਜਾਂ ਬੀਜਣ ਤੋਂ ਪਹਿਲਾਂ। ਇੱਕ ਇਹਦਾ ਸਿਸਟਮ ਇਹ ਹੈ ਕਿ ਬਾਇਓਲੋਜੀਕਲ ਪ੍ਰੋਡਕਟ ਹੈ। ਇਹਨਾਂ ਨੂੰ ਕਿਸੇ ਵੀ ਆਪਣਾ ਇਨਸੈਕਟੀਸਾਈਡ ਪਾਉਣ ਤੋਂ 10 ਦਿਨ ਪਹਿਲਾਂ ਜਾਂ ਬਾਅਦ ਵਿੱਚ ਪਾਓ।
ਠੀਕ ਹੈ।
ਠੀਕ ਹੈ, ਤੇ ਇਹਦੇ ਲਈ ਅਸੀਂ ਡੋਜ਼ ਕਾਲੀ ਚੱਕਰ ਦੀ 2 ਕਿਲੋ ਤੇ ਸੰਜੀਵਨੀ ਦੀ 3 ਕਿਲੋ ਮਿਕਸ ਕਰਕੇ ਖੇਤ ਦੇ ਵਿੱਚ ਅਪਲਾਈ ਕਰਦੇ ਹਾਂ। ਇੱਕ ਵਾਰ ਫਿਰ ਜਦੋਂ ਬਰਸਾਤ ਦੇ ਵਿੱਚ ਜਾ ਕੇ ਉਦੋਂ ਕਰਵਾਉਣੀ ਹੈ, ਬਰਸਾਤ ਅਗਸਤ ਦੇ ਵਿੱਚ ਜਾ ਕੇ।
ਠੀਕ ਹੈ। ਉਦੋਂ ਸਿੱਟਾ ਦਿੰਦੇ ਹੋ ਜਾਂ ਸਪਰੇਅ ਕਰਵਾਉਣੇ ਹੋਗੇ?
ਉਦੋਂ ਅਸੀਂ ਉਹ ਦੂਜਾ ਦੇਸੀ ਜੁਗਾੜ ਬਣਾਇਆ ਹੋਇਆ, ਡਰਮ ਦੇ ਵਿੱਚ ਟੂਟੀ ਲਵਾਈ ਹੈ, ਉਹਨੂੰ ਘੋਲ ਕੇ
ਪਾਣੀ 'ਚ ਛੱਡ ਦਿੰਦੇ ਹੋ?
ਵਿੱਚ ਘੋਲ ਕੇ ਤੇ ਨੱਕੇ ਤੇ ਰੱਖ ਦੇਣਾ, ਉਹਦੇ ਨਾਲ ਆਪੇ ਤਰਲ ਹੋ ਕੇ ਚਲੇ ਜਾਂਦਾ ਖੇਤ ਦੇ ਵਿੱਚ।
ਠੀਕ ਹੈ।
ਹਾਂਜੀ।
ਠੀਕ ਹੈ, ਬਿਲਕੁਲ ਜੀ, ਧੰਨਵਾਦ ਬਾਈ ਤੁਹਾਡਾ। ਤੇ ਮੈਂ ਵੀਰੇ ਨੂੰ ਪੁੱਛਣਾ ਚਾਹੁੰਦਾ ਬਾਈ, ਜਿਵੇਂ ਇਹਨਾਂ ਨੇ ਦੱਸਿਆ ਵੀ ਉਹਦੇ ਵਾਲਾ ਵੀ ਫਾਰਮੂਲਾ ਵੀ ਉਹ ਲਾਈ ਵੀ ਆ ਅਸੀਂ, ਹਨਾ, ਉਹ ਕਾਮਯਾਬ ਆ ਜਾਂ ਕਿਵੇਂ ਹੈਗਾ, ਮੈਨੂੰ ਇਹਦੇ ਬਾਰੇ ਦੱਸੋ।
ਦੋ ਤਿੰਨ ਗੱਲਾਂ ਹੈ। ਪਹਿਲੀ ਗੱਲ ਹੈ ਕਿ ਗੰਨੇ ਦੀ ਫਸਲ ਨੂੰ ਕੱਲੀ ਇੱਕ ਲਾਲ ਰੱਤਾ ਰੋਗ ਨਹੀਂ ਪੈਂਦਾਗਾ, ਇਸ ਤੋਂ ਇਲਾਵਾ ਵੀ ਕਈ ਬਿਮਾਰੀਆਂ ਹੁੰਦੀਆਂ।
ਠੀਕ ਹੈ।
ਹੁਣ ਕੁਝ ਬਿਮਾਰੀਆਂ ਨੇ ਜਿਹੜੀ ਕਿ ਜਦੋਂ ਮੀਂਹ ਦਾ ਸੀਜ਼ਨ ਆਉਂਦਾ ਹੈ, ਜੁਲਾਈ ਅਗਸਤ ਦਾ ਆਉਂਦਾ, ਉਸ ਟਾਈਮ ਫੈਲਦੀ ਹੈ।
ਬਿਲਕੁਲ।
ਉਹਦੇ ਵਿੱਚ ਮੁੱਖ ਬਿਮਾਰੀ ਪੋਕਾ ਬੋਇੰਗ ਹੁੰਦੀ ਹੈ।
ਠੀਕ ਹੈ।
ਬਹੁਤ ਸਾਰੇ ਕਿਸਾਨ ਵੀਰ ਹੈ, ਪੋਕਾ ਬੋਇੰਗ ਤੇ ਟੌਪ ਬੋਰਰ ਨਾਮ ਦੇ ਦੋ ਇਹ ਬਿਮਾਰੀਆਂ ਪੈਂਦੀਆਂ, ਇਹ ਤੋਂ ਕਨਫਿਊਜ਼ ਰਹਿੰਦੇ ਹੈ।
ਠੀਕ ਹੈ।
ਮੈਂ ਦੱਸਣਾ ਚਾਹੂੰਗਾ, ਜਿਹੜੀ ਟੌਪ ਬੋਰਰ ਹੈ, ਉਹ ਬਿਮਾਰੀ ਨਹੀਂ ਹੈ, ਉਹ ਸੁੰਡੀ ਹੈ।
ਉਹ ਸੁੰਡੀ ਹੈ, ਹਾਂ।
ਉਹਨੂੰ ਜਦੋਂ ਉੱਤੋਂ ਤੁਸੀਂ ਦੇਖੋਗੇ, ਪੱਤਿਆਂ 'ਚ ਤੁਹਾਨੂੰ ਛੇਕ ਹੋਏ ਮਿਲਣਗੇ, ਛੇਦ ਹੋਣਗੇ।
ਜਿਵੇਂ ਗੰਨੇ ਦੇ ਵਿੱਚ ਛੇਦ ਹੋਏ ਹੁੰਦੇ ਹੈਗੇ, ਹਾਂ।
ਜੇਕਰ ਉਹ ਛੇਦ ਹੈ ਤਾਂ ਉਹ ਸੁੰਡੀ ਪਈ ਹੋਈ ਹੈ, ਜਿਹਨੂੰ ਟੌਪ ਬੋਰਰ ਕਹਿੰਦੇ ਆ।
ਠੀਕ ਹੈ।
ਜੇਕਰ ਉਹ ਪੱਤਾ ਉੱਤੋਂ ਘੁਰੜ ਮੁੜ ਹੋ ਗਿਆ, ਜਿਵੇਂ ਕੱਪੜਾ ਆਪਾਂ ਸੁਕੋਇਆ ਹੁੰਦਾ ਹੈ, ਨਿਚੋੜਿਆ ਹੁੰਦਾ ਹੈ, ਉਸ ਤਰੀਕੇ ਨਾਲ ਹੋ ਗਿਆ ਤਾਂ ਪੋਕਾ ਬੋਇੰਗ ਹੈ।
ਠੀਕ ਹੈ।
ਉਹਦੇ ਲਈ ਵੀ ਤੁਸੀਂ ਦਵਾਈ ਥੱਲੇ ਹੀ ਪਾਉਣੀ ਹੈ, ਜੜ ਰਾਹੀਂ ਆਉਂਦੀ ਉਹ ਵੀ।
ਬਿਲਕੁਲ ਜੀ।
ਉਹਦੇ ਲਈ ਤੁਸੀਂ ਟ੍ਰਾਈਕੋਡਰਮਾ ਡਰਮ ਦੇ ਵਿੱਚ ਘੋਲ ਕੇ ਚਲਾ ਸਕਦੇ ਹੋ।
ਠੀਕ ਹੈ।
ਤੁਸੀਂ ਕੀ ਕਰਨਾ ਹੈ
ਵੀ ਆਪਣੀ ਇਹ ਕਾਲੀ ਚੱਕਰਾ ਹੋ ਗਈ ਹੈ ਨਾ, ਉਹ ਸੰਜੀਵਨੀ ਹੋ ਗਈ। ਠੀਕ ਹੈ ਜੀ, ਠੀਕ ਹੈ।
ਹਾਂਜੀ, ਤੁਸੀਂ ਕੀ ਕਰਨਾ ਹੈ, ਪਹਿਲਾਂ ਥੋੜਾ ਜਿਹਾ ਪਾਣੀ ਖੇਤ 'ਚ ਜਾਣ ਦੇਣਾ ਹੈ।
ਠੀਕ ਹੈ।
ਚੌਥਾ ਹਿੱਸਾ ਜੋ ਚੱਲ ਗਿਆ, ਉਸ ਤੋਂ ਬਾਅਦ ਟੂਟੀ ਛੱਡ ਦਿਓ, ਫਿਰ ਉਹ ਮਿਕਸ ਹੋ ਕੇ ਸਾਰੇ ਖੇਤ 'ਚ ਫੈਲ ਜਾਊ ਚੰਗੀ ਤਰ੍ਹਾਂ।
ਠੀਕ ਹੈ, ਠੀਕ ਹੈ।
ਇਹਦੀ ਖਾਸ ਗੱਲ ਵੀ ਹੈ, ਇਹ ਫੰਗਸ ਅੱਗੇ ਗਰੋ ਕਰਦੀ ਹੈ।
ਠੀਕ ਹੈ।
ਜੇਕਰ ਥੋੜਾ ਬਹੁਤਾ ਇਲਾਕਾ ਰਹਿ ਵੀ ਗਿਆ, ਇਹ ਆਪੇ ਗਰੋ ਹੋ ਕੇ ਵੀ ਅੱਗੇ ਫੈਲਦੀ।
ਹਾਂ, ਵੀ ਇਸ ਲਈ ਤੁਸੀਂ ਕਹਿੰਦੇ ਵੀ ਸਿੱਲ ਹੋਣੀ ਜ਼ਰੂਰੀ ਆ, ਹਨਾ, ਉਹ ਅੱਗੇ ਦੀ ਅੱਗੇ ਹੋ ਜਾਂਦੀ ਆ। ਬਿਲਕੁਲ ਜੀ। ਸੋ ਧੰਨਵਾਦ ਕਰਦੇ ਹਾਂ ਬਾਈ ਜੀ ਦਾ, ਹਨਾ, ਬਹੁਤ ਬਹੁਤ। ਤੇ ਜਿਨ੍ਹਾਂ ਨੇ ਬਾਈ ਸਾਨੂੰ ਕਾਲੀ ਚੱਕਰਾ ਤੇ ਜਿਹੜੇ ਸੰਜੀਵਨੀ ਕੰਪਨੀ ਦੇ ਦੋ ਪ੍ਰੋਡਕਟ ਆਉਂਦੇ ਨੇਗੇ, ਜਿਨ੍ਹਾਂ ਤੋਂ ਤੁਸੀਂ ਐ ਮੰਨ ਲਓ ਵੀ ਇਹ ਇਹੋ ਜਿਹੇ ਪ੍ਰੋਡਕਟ ਨੇ ਜਿਨ੍ਹਾਂ ਨੇ IPL company ਦੀ ਨੀਂਹ ਰੱਖੀ ਆ, ਹਨਾ। ਸ਼ੁਰੂ ਦੇ ਵਿੱਚ ਕਾਲੀ ਚੱਕਰਾ ਆਉਂਦਾ ਹੁੰਦਾ ਸੀ, ਜਦੋਂ ਵੀਰ ਵਾਲੀ ਗੱਲ ਕਿਤੇ ਸਿਉਂਖ ਨਹੀਂ ਕੰਟਰੋਲ ਹੁੰਦੀ ਸੀ ਨਾ, ਤਾਂ ਉੱਥੇ ਬਾਈ ਕਾਲੀ ਚੱਕਰਾ ਨੂੰ ਤੁਸੀਂ ਐ ਮੰਨ ਲਓ ਵੀ ਜਿਵੇਂ ਰੂੜੀ ਵਾਲੇ ਉਹਦੇ ਵਿੱਚ ਨਾ ਉਹ ਕਰਕੇ ਰੱਖ ਦਿੰਦੇ ਤੇ ਰਾਤ ਨੂੰ ਉਹਨੂੰ ਛੱਡ ਦਿੰਦੇ, ਸਵੇਰੇ ਜਾ ਕੇ ਉਹਦਾ ਸਿੱਟਾ ਦਿੰਦੇ। ਤੇ ਸਵੇਰ ਨੂੰ ਫਾਰਮਰਾਂ ਤੋਂ ਅਸੀਂ ਇਹ ਵੀ ਸੁਣਿਆ, ਕਹਿੰਦੇ ਉਹਦੇ ਵਿੱਚ ਨਾ ਜਿਵੇਂ ਆਪਾਂ ਕਹੀਏ ਵੀ ਤੁਸੀਂ ਕਹਿੰਦੇ ਵੀ ਉਹ ਹੁੰਦੇ ਵੀ ਇਹ ਜਿਉਂਦੀ ਜਾਗਦੀ ਇੱਕ ਉਹ ਆ ਗਈ ਆਪਣੀ।
ਬਿਲਕੁਲ ਜੀ, ਦੇਖੋ, ਮੈਂ ਇਸ 'ਚ ਇੱਕ ਗੱਲ ਐਡ ਕਰਨਾ ਚਾਹੂੰਗਾ।
ਹਾਂਜੀ।
ਆਪਾਂ ਆਪਦੇ ਘਰਾਂ ਤੋਂ ਖੇਤਾਂ ਨੂੰ ਜਾਂਦੇ ਆਂ।
ਬਿਲਕੁਲ।
ਸੜਕਾਂ ਦੇ ਦੋਹੇ ਪਾਸੇ ਦੇਖਦੇ ਆਂ, ਦਰਖਤ ਲੱਗੇ ਆ, ਵੱਖੋ ਵੱਖ ਘਾਹ, ਨਦੀਆਂ, ਕਿੰਨੇ ਬੂਟੇ ਹੁੰਦੇ ਆ।
ਬਿਲਕੁਲ।
ਕੀ ਆਪਾਂ ਉਹਨਾਂ ਨੂੰ ਕਦੇ ਕਲੋਰੋ ਪਾਈ ਹੈ?
ਕਦੇ ਉਹਨਾਂ ਨੂੰ ਸੁੰਡੀ ਵਾਲੀ ਦਵਾਈ ਕਿਉਂ ਨਹੀਂ ਲੋੜ ਪਈ?
ਸਹੀ ਗੱਲ ਹੈ, ਨਹੀਂ ਪਾਈ।
ਕਾਰਨ ਕੀ ਹੈ ਕਿ ਕੁਦਰਤ ਨੇ ਜੇ ਸਮੱਸਿਆ ਦਿੱਤੀ, ਉਹਦਾ ਹੱਲ ਵੀ ਕੁਦਰਤ ਵਿੱਚ ਦਿੱਤਾ ਹੈ।
ਬਿਲਕੁਲ ਜੀ, ਬਿਲਕੁਲ।
ਇਹ ਇੱਕ ਕੁਦਰਤੀ ਉੱਲੀ ਹੈ ਜੋ ਕਿ ਜ਼ਮੀਨਾਂ ਵਿੱਚ ਪਾਈ ਜਾਂਦੀ ਹੈ।
ਠੀਕ ਹੈ।
ਕਈ ਜ਼ਮੀਨਾਂ 'ਚ ਘਟ ਗਈ ਹੈ, ਉੱਥੇ ਕੀੜੇ ਦੀ ਸੰਖਿਆ ਵੱਧ ਗਈ ਹੈ। ਹਾਂ। ਤੁਸੀਂ ਵਰਤੋਂ ਕਰੋਗੇ, ਉਹ ਉੱਲੀ ਫੇਰ ਅੱਗੇ ਵਧ ਜੂਗੀ।
ਬਿਲਕੁਲ।
ਤੁਹਾਡੇ ਖੇਤ ਵਿੱਚ ਕੁਦਰਤੀ ਤੌਰ ਤੇ ਸਿਉਂਕ ਖਤਮ ਹੋ ਜੂਗੀ।
ਬਿਲਕੁਲ ਜੀ, ਬਿਲਕੁਲ। ਸੋ ਠੀਕ ਹੈ ਬਾਈ ਜੀ, ਧੰਨਵਾਦ, ਮਿਹਰਬਾਨੀ, thank you ਜੀ, ਓਕੇ ਜੀ।